ਦੀ ਤੇ ਗੱਲ ਇਹ, ਅੱਜ ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ, ਜਿੱਥੇ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਇੱਥੋਂ ਦੇ 40-42 ਸ਼ਹੀਦ ਸਿੰਘ, ਸੁਰਮਨੀ ਜਰਨੈਲ ਬਾਬਾ ਜੀਵਨ ਸਿੰਘ, ਸਾਰਿਆਂ ਦਾ ਬੜੀ ਚੜ੍ਹਦੀ ਕਲਾ 'ਚ ਜਿਹੜਾ ਸਥਾਨ ਹੈ ਚਮਕੌਰ ਦੀ ਗੜ੍ਹੀ। ਬਿਲਕੁਲ। ਉੱਥੇ ਹੀ 350 ਸਾਲਾ ਯਾਦ ਨੂੰ ਸਮਰਪਿਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਾਬਾ ਜੀਵਨ ਸਿੰਘ ਜੀ ਜਿਹੜੇ ਉਹਨਾਂ ਦਾ ਸੀਸ ਲੈ ਕੇ ਆਏ ਆ। ਬਿਲਕੁਲ। ਦੇਖੋ, ਏਡਾ ਚੜ੍ਹਦੀ ਕਲਾ ਦਾ ਜਿਹੜਾ ਸਮਾਗਮ ਮਨਾਉਣਾ, ਅੱਲਾ ਯਾਰ ਖਾਂ ਪੀਰ ਜਿਹਨੂੰ ਕਹਿੰਦੇ ਸੀ, ਬੜੀ ਚੜ੍ਹਦੀ ਕਲਾ ਦੇ ਵਿੱਚ, ਜਿਨ੍ਹਾਂ ਨੇ ਕਿ ਇੱਕ ਸਿੱਖ ਇਤਿਹਾਸ, ਸਾਹਿਬਜ਼ਾਦਾ ਦਾ ਇਤਿਹਾਸ ਇੱਕ ਦੁਨੀਆ ਦੇ ਵਿੱਚ ਕਿਵੇਂ, ਕਿਹੜੇ ਹਿਸਾਬ ਨਾਲ ਉਹਨਾਂ ਲਿਖਿਆ ਜਾਂ ਪਹੁੰਚਾਇਆ, ਤੇ ਬੜੀ ਚੜ੍ਹਦੀ ਕਲਾ ਦੀ ਗੱਲ ਹੈ। ਏਡੀ ਵੱਡੀ ਇੱਕ ਰੂਹ ਦਾ ਤੇ ਏਡਾ ਵੱਡਾ ਇੱਕ ਉਹਦਾ ਰਿਸ਼ਤਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਦੇ ਨਾਲ ਜਾਂ ਇਸ ਕੌਮ ਦੇ ਨਾਲ, ਜਿਨ੍ਹਾਂ ਨੇ ਇੱਕ ਸਾਹਿਬਜ਼ਾਦਾ ਦਾ ਇਤਿਹਾਸ ਇੱਕ ਐਸਾ ਲਿਖਤਾ ਜਿਹੜਾ ਕਿ ਇੱਕ ਮੋਤੀਆਂ ਵਾਂਗੂ ਪਰੋਇਆ, ਜਿਹੜਾ ਕਿ ਅੱਜ ਆਪਾਂ ਸਾਰੇ ਪੜ੍ਹਦੇ ਵੀ ਹਾਂ। ਬਿਲਕੁਲ। ਇਹੋ ਜਿਹੇ ਦਾ ਜਿਹੜਾ ਅੱਜ ਪਹਿਲੀ ਵਾਰ ਜਿਹੜਾ ਕਿ ਉਹਨਾਂ ਦੀ ਯਾਦ 'ਚ ਮਨਾਇਆ ਗਿਆ ਨਾ ਸਮਾਗਮ ਜਿਹੜਾ।
ਜਦੋਂ ਇੱਥੇ ਹਾਜ਼ਰੀ ਲਵਾਉਣ ਲਈ ਪਹੁੰਚੇ ਤਾਂ ਕਿਵੇਂ ਲੱਗਿਆ? ਇੱਕ ਪਾਸੇ ਦਸਤਾਰ ਮੁਕਾਬਲੇ, ਇੱਕ ਪਾਸੇ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ ਤਾਂ ਜੋ ਸਿੱਖੀ ਨਾਲ ਜੋੜਿਆ ਜਾ ਸਕੇ। ਕੇਸਾਂ ਦੇ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਜਿਹੜੇ, ਉਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਥੇ ਕਰਵਾਏ ਜਾ ਰਹੇ ਨੇ।
ਦੇਖੋ, ਇਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਲੜਾਈ ਸੀ, ਜੰਗ ਸੀ ਜ਼ੁਲਮ ਦੇ ਖਿਲਾਫ। ਉਸੇ ਤਰ੍ਹਾਂ ਜਿਵੇਂ ਹੁਣ ਬੱਚਿਆਂ ਦੇ ਦਸਤਾਰ ਮੁਕਾਬਲੇ, ਕੇਸਾਂ ਦੇ ਮੁਕਾਬਲੇ ਜਾਂ ਪੰਜਾਬੀ ਦੇ 35 ਅੱਖਰਾਂ ਦੇ ਵੀ ਮੁਕਾਬਲੇ ਹੋ ਰਹੇ ਆ ਨਾ, ਕਿਉਂਕਿ ਬੜੀ ਵਧੀਆ ਗੱਲ ਹੈ, ਜਿੱਥੇ ਕਿ ਅਸੀਂ ਗੁਰਬਾਣੀ ਨਾਲ ਜੁੜਨਾ ਹੈ, ਉੱਥੇ ਆਪਣੇ ਵਿਰਸੇ ਦੇ ਨਾਲ, ਪੰਜਾਬੀ ਦੇ ਨਾਲ ਵੀ ਸਾਨੂੰ ਜੁੜਨ ਦੀ ਲੋੜ ਹੈ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਹਿੰਦੂ ਧਰਮ ਵਾਲੇ ਨਾਲ ਲਾ ਕੇ ਮਨਾ ਰਹੇ ਆ। ਸਾਡੇ ਕੋਲ ਮੀਟਿੰਗ ਹੋਈ, ਫਿਰ ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਲੈ ਕੇ ਆਏ, ਮੰਗ ਪੱਤਰ ਦੇ ਕੇ।
ਕਿੱਥੇ ਮਨਾਇਆ ਜਾ ਰਿਹਾ ਉਹਨਾਂ ਨੂੰ?
ਇਹ ਉਹਨਾਂ ਵੱਲੋਂ ਮੇਰੇ ਖਿਆਲ ਹਰਿਮੰਦਰ ਸਾਹਿਬ ਤੋਂ ਲੱਗ ਕੇ ਦਿੱਲੀ ਸੀਸਗੰਜ ਸਾਹਿਬ ਤੱਕ ਜਾਏਗਾ। ਜੀ। ਇੱਕ ਨਗਰ ਕੀਰਤਨ, ਕਿਉਂਕਿ ਅਗਵਾਈ ਤੇ ਜਿਹੜੀ ਹੋਣੀ ਉਹ ਪੰਜ ਪਿਆਰਿਆਂ ਦੇ ਹੋਣੀ ਆ।
ਜੀ, ਬਿਲਕੁਲ।
ਤੇ ਨਿਸ਼ਾਨਾਂ ਦੀ ਅਗਵਾਈ ਹੋਣੀ ਹੈ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹੋਣੀ ਹੈ। ਪਰ ਪਹਿਲੀ ਵਾਰ ਇੱਕ ਹਿੰਦੂ ਧਰਮ ਦੇ ਵਿੱਚ ਐਡਾ ਉਪਰਾਲਾ ਕਰਨਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਅੱਜ ਪਛਾਣਿਆ ਵੀ ਜੇ ਸਾਡਾ ਟਿੱਕਾ, ਸਾਡਾ ਜੰਜਊ, ਸਾਡੀ ਬੋਦੀ ਜੇ ਬਚੀ ਏ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਕਰਕੇ ਬਚੀ ਸੀ। ਉਹਨਾਂ ਨੇ ਪਹਿਚਾਣ ਕਰਕੇ ਅੱਜ ਉਹ ਉਹਨਾਂ ਨੇ ਬੜਾ ਵੱਡਾ ਕੱਲ੍ਹ ਪ੍ਰੈਸ ਤੇ ਐਲਾਨ ਕੀਤਾ ਹੈ, ਚੰਡੀਗੜ੍ਹ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰ
ਸਿੱਖ ਕੌਮ ਦਾ ਇਤਿਹਾਸ ਰਿਹਾ ਹੈ ਕਿ ਚਾਹੇ ਪੀਰ ਬੁੱਧੂ ਸ਼ਾਹ ਜੀ ਹੋਣ, ਭੰਗਾਣੀ ਦੇ ਯੁੱਧ ਵਿੱਚ ਦੋ ਪੁੱਤ ਸ਼ਹੀਦ ਕਰਾ ਦਿੰਦੇ ਨੇ, ਤਾਂ ਉਹਨਾਂ ਦਾ ਵੀ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਲਿਖਿਆ ਜਾਂਦਾ। ਤੇ ਚਾਹੇ ਗਨੀ ਖਾਂ, ਨਬੀ ਖਾਂ ਤੇ ਚਾਹੇ ਅੱਲਾ ਯਾਰ ਖਾਂ ਜੋਗੀ ਹੋਵੇ, ਹੈ ਨਾ?
ਕਲਾ ਦੇ ਵਿੱਚ ਦੇਖੋ, ਚਮਕੌਰ ਦੀ ਗੜ੍ਹੀ 'ਚ ਆਪਾਂ ਬੈਠੇ, ਜਿੱਥੇ ਕਿ ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਵਾਏ, ਉੱਥੇ ਹੀ ਉਹਨਾਂ ਦੇ ਪੰਜ ਪਿਆਰੇ ਸ਼ਹੀਦ ਹੋਏ, ਜਿਵੇਂ ਸੁਰਮਨੀ ਜਰਨੈਲ ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ। ਉਸੇ ਤਰ੍ਹਾਂ ਹੀ ਆਪਾਂ ਸਰਹੰਦ ਹੁਣ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਦੀ ਆਪਾਂ ਕੁਰਬਾਨੀ ਨਹੀਂ ਭੁੱਲ ਸਕਦੇ, ਜਿਨ੍ਹਾਂ ਨੇ ਆਪਣੇ 4 ਸਾਲ ਦੇ ਬੱਚੇ ਦਾ ਕਲੇਜੇ ਦਾ ਸਵਾਦ ਦੇਖਿਆ।
ਜੀ, ਅੱਜ ਤੁਸੀਂ
ਇਹ ਆ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਜੰਗ ਲੜੀ, ਉਹ ਸਾਰਿਆਂ ਨੂੰ ਪਤਾ ਹੈ ਕਿ ਕਿਉਂਕਿ ਇਹ ਧਰਮ ਨਾਲ ਨਹੀਂ ਸੀ ਉਹਨਾਂ ਦੀ, ਕਿਸੇ ਨਾਲ ਵੈਰ ਵਿਰੋਧ ਨਹੀਂ ਸੀ, ਜ਼ੁਲਮ ਦੇ ਖਿਲਾਫ ਸੀ। ਕਿਉਂਕਿ ਸ਼ੁਰੂ ਤੋਂ ਹੀ ਖਾਲਸਾ ਪੰਥ ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗਊ ਗਰੀਬ ਦੀ ਰੱਖਿਆ ਕਰਦਾ ਹੈ, ਉਸੇ ਤਰ੍ਹਾਂ ਹੀ ਜਿਵੇਂ ਕਿ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਮੁਸਲਮਾਨ ਪਰਿਵਾਰਾਂ ਦੀਆਂ ਕੁਰਬਾਨੀਆਂ, ਜਿਵੇਂ ਹੁਣ ਤੁਸੀਂ ਪੀਰ ਬੁੱਧੂ ਸ਼ਾਹ ਦੀ ਗੱਲ ਕੀਤੀ, ਕਿੱਡੀ ਵੱਡੀ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਕੁੱਲ ਸੰਸਾਰ ਦੇ ਵਿੱਚ ਹਰ ਕੋਈ ਯਤਨ ਕਰ ਰਿਹਾ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਇੱਕ ਵਿਲੱਖਣ ਤਰੀਕੇ ਦੇ ਨਾਲ ਮਨਾਇਆ ਜਾਵੇ। ਅੱਜ ਅਸੀਂ ਗੁਰਦੁਆਰਾ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਪਹੁੰਚੇ ਹੋਏ ਹਾਂ। ਅੱਜ ਇੱਥੇ ਮਹਾਨ ਗੁਰਮਤਿ ਸਮਾਗਮ ਤੇ ਕਵੀ ਦਰਬਾਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ ਤੇ ਨਾਲ ਅੱਲਾ ਯਾਰ ਖਾਂ ਜੋਗੀ ਦੀ ਨਿੱਘੀ ਯਾਦ ਨੂੰ ਸਮਰਪਿਤ ਸਰਬ ਧਰਮ ਸੰਮੇਲਨ ਕਰਵਾਇਆ ਗਿਆ, ਜਿਹਦੇ ਵਿੱਚ ਕੌਮ ਦੇ ਮਹਾਨ ਸ਼ਖਸੀਅਤਾਂ, ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ। ਬਾਬਾ ਕੁਲਵਿੰਦਰ ਸਿੰਘ ਜੀ ਵੀ ਸਾਡੇ ਨਾਲ ਪਹੁੰਚੇ ਨੇ, ਸ਼੍ਰੀ ਚਮਕੌਰ ਸਾਹਿਬ ਦੇ ਰਹਿਣ ਵਾਲੇ ਨੇ ਤੇ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਪਹਿਲੀ ਵਾਰ ਅੱਲਾ ਯਾਰ ਖਾਂ ਜੋਗੀ ਜਿਨ੍ਹਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਸਰਬ ਧਰਮ ਸੰਮੇਲਨ ਕਰਵਾਇਆ ਜਾ ਰਿਹਾ, ਆਪ ਜੀ ਨੇ ਵੀ ਹਾਜ਼ਰੀ ਭਰੀ ਹੈ, ਕੀ ਕਹਿਣਾ ਚਾਹੋਗੇ? ਉਹ ਭਾਈ ਅੱਲਾ ਯਾਰ ਖਾਂ ਜੋਗੀ ਸੀ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਉਪਮਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਆਪਣੀ ਕਲਮ ਦੇ ਨਾਲ, ਮੈਂ ਕਹਿੰਦੀ ਹਾਂ ਕਿ ਉਹਨਾਂ ਨੇ ਉਹਨਾਂ ਦੀ ਤਾਰੀਫ ਕੀਤੀ ਸੀ ਤੇ ਜਿਨ੍ਹਾਂ ਨੂੰ 30 ਸਾਲ ਬਾਅਦ, ਹਨਾ, ਉਹਨਾਂ ਨੇ ਮਸਜਿਦ ਤੱਕ ਚੜ੍ਹਨ ਨਹੀਂ ਦਿੱਤਾ ਸੀ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ, ਅੱਜ ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਜੀ, ਜਿੱਥੇ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਇੱਥੋਂ ਦੇ 40 42 ਸ਼ਹੀਦ ਸਿੰਘ, ਸੁਰਮਨੀ ਜਰਨੈਲ ਬਾਬਾ ਜੀਵਨ ਸਿੰਘ, ਸਾਰਿਆਂ ਦਾ ਬੜੀ ਚੜ੍ਹਦੀ ਕਲਾ 'ਚ ਜਿਹੜਾ ਸਥਾਨ ਹੈ ਚਮਕੌਰ ਦੀ ਗੜ੍ਹੀ। ਬਿਲਕੁਲ। ਉੱਥੇ ਹੀ 350 ਸਾਲਾ ਯਾਦ ਨੂੰ ਸਮਰਪਿਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਾਬਾ ਜੀਵਨ ਸਿੰਘ ਜੀ, ਜਿਹੜੇ ਉਹਨਾਂ ਦਾ ਸੀਸ ਲੈ ਕੇ ਆਏ ਆ। ਬਿਲਕੁਲ। ਦੇਖੋ, ਏਡਾ ਚੜ੍ਹਦੀ ਕਲਾ ਦਾ ਜਿਹੜਾ ਸਮਾਗਮ ਮਨਾਉਣਾ, ਏਡੀ ਵੱਡੀ ਜਾਚ 'ਚ ਬੜੀ ਚੜ੍ਹਦੀ ਕਲਾ ਹੈ, ਜਿੱਥੇ ਕਿ ਜੋਗੀ ਅੱਲਾ ਯਾਰ ਖਾਂ ਪੀਰ ਜਿਹਨੂੰ ਕਹਿੰਦੇ ਸੀ, ਬੜੀ ਚੜ੍ਹਦੀ ਕਲਾ ਦੇ ਵਿੱਚ, ਜਿਨ੍ਹਾਂ ਨੇ ਕਿ ਇੱਕ ਸਿੱਖ ਇਤਿਹਾਸ, ਸਾਹਿਬਜ਼ਾਦਾ ਦਾ ਇਤਿਹਾਸ ਇੱਕ ਦੁਨੀਆ ਦੇ ਵਿੱਚ ਕਿਵੇਂ, ਕਿਹੜੇ ਹਿਸਾਬ ਨਾਲ ਉਹਨਾਂ ਲਿਖਿਆ ਜਾਂ ਪਹੁੰਚਾਇਆ, ਤੇ ਬੜੀ ਚੜ੍ਹਦੀ ਕਲਾ ਦੀ ਗੱਲ ਹੈ। ਏਡੀ ਵੱਡੀ ਇੱਕ ਰੂਹ ਦਾ ਤੇ ਏਡਾ ਵੱਡਾ ਇੱਕ ਉਹਦਾ ਰਿਸ਼ਤਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਦੇ ਨਾਲ ਜਾਂ ਇਸ ਕੌਮ ਦੇ ਨਾਲ, ਜਿਨ੍ਹਾਂ ਨੇ ਇੱਕ ਸਾਹਿਬਜ਼ਾਦਾ ਦਾ ਇਤਿਹਾਸ ਇੱਕ ਐਸਾ ਲਿਖਤਾ ਜਿਹੜਾ ਕਿ ਇੱਕ ਮੋਤੀਆਂ ਵਾਂਗੂ ਪਰੋਇਆ, ਜਿਹੜਾ ਕਿ ਅੱਜ ਆਪਾਂ ਸਾਰੇ ਪੜ੍ਹਦੇ ਵੀ ਹਾਂ। ਬਿਲਕੁਲ। ਇਹੋ ਜਿਹੇ ਦਾ ਜਿਹੜਾ ਅੱਜ ਪਹਿਲੀ ਵਾਰ ਜਿਹੜਾ ਕਿ ਉਹਨਾਂ ਦੀ ਯਾਦ 'ਚ ਮਨਾਇਆ ਗਿਆ ਨਾ ਸਮਾਗਮ ਜਿਹੜਾ, ਬੜੀ ਚੜ੍ਹਦੀ ਕਲਾ ਦੀ ਗੱਲ ਹੈ, ਕਿਉਂਕਿ ਇਹ ਕੁਰਬਾਨੀਆਂ ਦੇ ਮੁੱਲ ਪੈਂਦੇ ਆ, ਜਿਹੜੀ ਕਲਮ ਦਾ ਮੁੱਲ ਪੈਂਦਾ ਹੈ ਤੇ ਉਹ ਕੌਮ ਪਾ ਰਹੀ ਹੈ ਚੜ੍ਹਦੀ ਕਲਾ ਦੇ ਵਿੱਚ, ਬੜਾ ਚੜ੍ਹਦੀ ਕਲਾ 'ਚ ਆਨੰਦ ਹੈ।
ਸਿੱਖ ਕੌਮ ਦਾ ਇਤਿਹਾਸ ਰਿਹਾ ਹੈ ਕਿ ਚਾਹੇ ਪੀਰ ਬੁੱਧੂ ਸ਼ਾਹ ਜੀ ਹੁਣ ਭੰਗਾਣੀ ਦੇ ਯੁੱਧ ਵਿੱਚ ਦੋ ਪੁੱਤ ਸ਼ਹੀਦ ਕਰਾ ਦਿੰਦੇ ਨੇ, ਤਾਂ ਉਹਨਾਂ ਦਾ ਵੀ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਲਿਖਿਆ ਜਾਂਦਾ। ਤੇ ਚਾਹੇ ਗਨੀ ਖਾਂ, ਨਬੀ ਖਾਂ ਤੇ ਚਾਹੇ ਅੱਲਾ ਯਾਰ ਖਾਂ ਜੋਗੀ ਹੋਵੇ, ਹਨਾ, ਵੀ ਕਿਸੇ ਵੀ ਆਪਾਂ ਮੁਸਲਿਮ ਵੀਰ ਦੀ ਗੱਲ ਕਰੀਏ, ਉਹਨਾਂ ਦੀ, ਹਨਾ, ਗੱਲ ਕਰੀਏ, ਜਿਨ੍ਹਾਂ ਨੇ ਕਲਮ ਦੇ ਨਾਲ ਮਾਰ ਕੀਤੀ ਹੈ ਇੱਕ ਹਿਸਾਬ ਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿੱਥੇ ਉਹਨਾਂ ਨੇ ਉਹਨਾਂ ਦੀ ਸਿਫਤ ਕੀਤੀ, ਉੱਥੇ ਉਹਨਾਂ ਨੇ ਦੱਸਿਆ ਕਿ ਜਿਹੜਾ ਉਹਨਾਂ ਦਾ ਟਾਕਰਾ ਸੀ ਉਹ ਜ਼ੁਲਮ ਦੇ ਨਾਲ ਸੀ, ਨਾ ਜ਼ਾਲਮ ਦੇ ਨਾਲ ਨਹੀਂ ਸੀ, ਸਿਰਫ ਜ਼ੁਲਮ ਦੇ ਨਾਲ ਟਾਕਰਾ ਸੀ।
ਦੇਖੋ, ਇਹ ਆ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਜੰਗ ਲੜੀ, ਉਹ ਸਾਰਿਆਂ ਨੂੰ ਪਤਾ ਹੈ ਕਿ ਕਿਉਂਕਿ ਇਹ ਧਰਮ ਨਾਲ ਨਹੀਂ ਸੀ ਉਹਨਾਂ ਦੀ, ਕਿਸੇ ਨਾਲ ਵੈਰ ਵਿਰੋਧ ਨਹੀਂ ਸੀ, ਜ਼ੁਲਮ ਦੇ ਖਿਲਾਫ ਸੀ। ਕਿਉਂਕਿ ਸ਼ੁਰੂ ਤੋਂ ਹੀ ਖਾਲਸਾ ਪੰਥ ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗਊ ਗਰੀਬ ਦੀ ਰੱਖਿਆ ਕਰਦਾ ਹੈ, ਉਸੇ ਤਰ੍ਹਾਂ ਹੀ ਜਿਵੇਂ ਕਿ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਮੁਸਲਮਾਨ ਪਰਿਵਾਰਾਂ ਦੀਆਂ ਕੁਰਬਾਨੀਆਂ, ਜਿਵੇਂ ਹੁਣ ਤੁਸੀਂ ਪੀਰ ਬੁੱਧੂ ਸ਼ਾਹ ਦੀ ਗੱਲ ਕੀਤੀ, ਕਿੱਡੀ ਵੱਡੀ ਉਹਨਾਂ ਦੇ ਬੱਚੇ ਸ਼ਹੀਦ ਹੋਏ, ਕਿੰਨੀ ਉਹਨਾਂ ਦੀ ਫੌਜ ਸ਼ਹੀਦ ਹੋਈ ਗੁਰੂ ਜੀ ਦੇ ਨਾਲ। ਉੱਥੇ ਹੀ ਭਾਈ ਗਣੀ ਖਾਂ, ਭਾਈ ਨਬੀ ਖਾਂ, ਹੋਰ ਕਿੰਨੇ ਆਪਾਂ ਇਤਿਹਾਸ ਫੋਲ ਸਕਦੇ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਮੁਸਲਮਾਨ ਪਰਿਵਾਰਾਂ ਦੀਆਂ ਕੁਰਬਾਨੀਆਂ। ਪਰ ਵੈਰ ਤੇ ਆਪਣਾ ਜ਼ੁਲਮ ਦੇ ਨਾਲ ਸੀ ਨਾ, ਉਹ ਜ਼ੁਲਮ ਅੱਜ ਵੀ ਚੱਲਦਾ ਪਿਆ। ਸਾਡੇ ਦੇ ਵਿੱਚ ਵੀ ਕਈ ਜ਼ਾਲਮ ਹੈਗੇ ਨੇ ਨਾ ਸਿੱਖੀ ਭੇਸ ਦੇ ਵਿੱਚ। ਉਸੇ ਤਰ੍ਹਾਂ ਕਿ ਉਹ ਖਾਲਸਾ ਪੰਥ ਸ਼ੁਰੂ ਤੋਂ ਹੀ ਗਊ ਗਰੀਬ ਦੀ ਰੱਖਿਆ ਕਰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਿਹੜੇ ਸਾਹਿਬਜ਼ਾਦੇ, ਉਹਨਾਂ ਦੇ ਫਰਜ਼ੰਦ, ਜਿੱਥੇ ਉਹਨਾਂ ਦੀਆਂ ਫੌਜਾਂ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਦੇਖੋ ਚਮਕੌਰ ਦੀ ਗੜ੍ਹੀ 'ਚ ਆਪਾਂ ਬੈਠੇ, ਜਿੱਥੇ ਕਿ ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਵਾਏ, ਉੱਥੇ ਹੀ ਉਹਨਾਂ ਦੇ ਪੰਜ ਪਿਆਰੇ ਸ਼ਹੀਦ ਹੋਏ, ਜਿਵੇਂ ਸੁਰਮਈ ਜਰਨੈਲ ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ। ਉਸੇ ਤਰ੍ਹਾਂ ਹੀ ਆਪਾਂ ਸਰਹੰਦ ਹੁਣ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਦੀ ਆਪਾਂ ਕੁਰਬਾਨੀ ਨਹੀਂ ਭੁੱਲ ਸਕਦੇ, ਜਿਨ੍ਹਾਂ ਨੇ ਆਪਣੇ 4 ਸਾਲ ਦੇ ਬੱਚੇ ਦਾ ਕਲੇਜੇ ਦਾ ਸਵਾਦ ਦੇਖਿਆ।
ਜੀ, ਅੱਜ ਤੁਸੀਂ ਜਦੋਂ ਇੱਥੇ ਹਾਜ਼ਰੀ ਲਵਾਉਣ ਲਈ ਪਹੁੰਚੇ ਤਾਂ ਕਿਵੇਂ ਲੱਗਿਆ? ਇੱਕ ਪਾਸੇ ਦਸਤਾਰ ਮੁਕਾਬਲੇ, ਇੱਕ ਪਾਸੇ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ ਤਾਂ ਜੋ ਸਿੱਖੀ ਨਾਲ ਜੋੜਿਆ ਜਾ ਸਕੇ, ਕੇਸਾਂ ਦੇ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਜਿਹੜੇ ਉਹ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਥੇ ਕਰਵਾਏ ਜਾ ਰਹੇ ਨੇ।
ਦੇਖੋ, ਇਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਲੜਾਈ ਸੀ, ਜੰਗ ਸੀ ਜ਼ੁਲਮ ਦੇ ਖਿਲਾਫ। ਉਸੇ ਤਰ੍ਹਾਂ ਜਿਵੇਂ ਹੁਣ ਬੱਚਿਆਂ ਦੇ ਦਸਤਾਰ ਮੁਕਾਬਲੇ, ਕੇਸਾਂ ਦੇ ਮੁਕਾਬਲੇ ਜਾਂ ਪੰਜਾਬੀ ਦੇ 35 ਅੱਖਰਾਂ ਦੇ ਵੀ ਮੁਕਾਬਲੇ ਹੋ ਰਹੇ ਆ ਨਾ, ਕਿਉਂਕਿ ਬੜੀ ਵਧੀਆ ਗੱਲ ਹੈ, ਜਿੱਥੇ ਕਿ ਅਸੀਂ ਗੁਰਬਾਣੀ ਨਾਲ ਜੁੜਨਾ ਹੈ, ਉੱਥੇ ਆਪਣੇ ਵਿਰਸੇ ਦੇ ਨਾਲ, ਪੰਜਾਬੀ ਦੇ ਨਾਲ ਵੀ ਸਾਨੂੰ ਜੁੜਨ ਦੀ ਲੋੜ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੀ ਪੰਜਾਬੀ ਤੁਹਾਨੂੰ ਪਤਾ ਹੀ ਪੰਜਾਬ 'ਚੋਂ ਖਤਮ ਕੀਤੀ ਜਾ ਰਹੀ ਹੈ। ਪੂਰੇ ਭਾਰਤ 'ਚ ਸਾਡੇ ਇਤਿਹਾਸ ਨਹੀਂ ਪੜ੍ਹਾਏ ਜਾ ਰਹੇ ਪੂਰੇ ਸਕੂਲਾਂ 'ਚ, ਜਿੱਥੇ ਹੋਰ ਇਤਿਹਾਸ ਪੜ੍ਹਾਏ ਜਾ ਰਹੇ ਆ ਜਾਂ ਅਕਬਰ ਦਾ ਪੜ੍ਹਾਇਆ ਜਾ ਰਿਹਾ ਇਤਿਹਾਸ, ਔਰੰਗਜ਼ੇਬ ਦਾ, ਉੱਥੇ ਹੀ ਹੁਣ ਸਾਰੇ, ਕੱਲ੍ਹ ਵੀ ਮੀਟਿੰਗ ਸੀ ਬੜੀ ਵੱਡੀ, ਹਿੰਦੂ ਧਰਮ ਦਾ ਇਕੱਠ ਸੀ, ਤੁਸੀਂ ਦੇਖਿਆ ਹੋਣਾ ਪ੍ਰੈਸ ਕਾਨਫਰੰਸ ਚੱਲਣ ਡਈ ਸ਼ਾਇਦ। ਉਹ ਵੀ ਬੜੇ ਵੱਡੇ ਲੈਵਲ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਹਿੰਦੂ ਧਰਮ ਵਾਲੇ ਨਾਲ ਲਾ ਕੇ ਮਨਾ ਰਹੇ ਆ। ਸਾਡੇ ਕੋਲ ਮੀਟਿੰਗ ਹੋਈ, ਫਿਰ ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਲੈ ਕੇ ਆਏ, ਮੰਗ ਪੱਤਰ ਦੇ ਕੇ।
ਕਿੱਥੇ ਮਨਾਇਆ ਜਾ ਰਿਹਾ ਉਹਨਾਂ ਨੂੰ?
ਇਹ ਉਹਨਾਂ ਵੱਲੋਂ ਮੇਰੇ ਖਿਆਲ ਹਰਿਮੰਦਰ ਸਾਹਿਬ ਤੋਂ ਲੱਗ ਕੇ ਦਿੱਲੀ ਸੀਸਗੰਜ ਸਾਹਿਬ ਤੱਕ ਜਾਏਗਾ। ਜੀ। ਇੱਕ ਨਗਰ ਕੀਰਤਨ, ਕਿਉਂਕਿ ਅਗਵਾਈ ਤੇ ਜਿਹੜੀ ਹੋਣੀ ਉਹ ਪੰਜ ਪਿਆਰਿਆਂ ਦੇ ਹੋਣੀ ਆ।
ਜੀ, ਬਿਲਕੁਲ।
ਤੇ ਨਿਸ਼ਾਨਾਂ ਦੀ ਅਗਵਾਈ ਹੋਣੀ ਹੈ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹੋਣੀ ਹੈ। ਪਰ ਪਹਿਲੀ ਵਾਰ ਇੱਕ ਹਿੰਦੂ ਧਰਮ ਦੇ ਵਿੱਚ ਐਡਾ ਉਪਰਾਲਾ ਕਰਨਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਅੱਜ ਪਛਾਣਿਆ ਵੀ ਜੇ ਸਾਡਾ ਟਿੱਕਾ, ਸਾਡਾ ਜੰਜਊ, ਸਾਡੀ ਬੋਦੀ ਜੇ ਬਚੀ ਏ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਕਰਕੇ ਬਚੀ ਸੀ। ਉਹਨਾਂ ਨੇ ਪਹਿਚਾਣ ਕਰਕੇ ਅੱਜ ਉਹ ਉਹਨਾਂ ਨੇ ਬੜਾ ਵੱਡਾ ਕੱਲ੍ਹ ਪ੍ਰੈਸ ਤੇ ਐਲਾਨ ਕੀਤਾ ਹੈ ਚੰਡੀਗੜ੍ਹ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰਾਇਆ, ਜਥੇਬੰਦੀ ਸਾਡੀ ਵੀ ਨਾਲ ਸੀਗੀ।
ਜੀ, ਬਿਲਕੁਲ।
ਤੇ ਬੜੀ ਚੰਗੀ ਗੱਲ ਹੈ ਕਿ ਆਉਣ ਵਾਲੇ ਧਰਮ ਤੇ ਸਾਰੇ ਧਰਮ ਇਕੱਠੇ ਹੋ ਕੇ ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ, ਸਾਂਝੀਵਾਲਤਾ ਦਾ ਜਿਵੇਂ ਸੰਦੇਸ਼ ਸੀ, ਉਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ
ਸਾਡੀ ਜ਼ਿੰਦਗੀ 'ਚ ਪਹਿਲੀ ਵਾਰ 350 ਸਾਲਾਂ ਆਉਣਾ ਆ ਤੇ ਅਸੀਂ ਮਨਾਉਣਾ ਹੈ।
ਪਹਿਲੀ ਵਾਰੀ। ਹਾਂ, 350 ਸਾਲ ਤੇ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਆਉਣਾ ਹੈ। ਤੇ ਉਸੇ ਤਰ੍ਹਾਂ ਬੜੀ ਵੱਡੀ ਗੱਲ ਹੋਏਗੀ ਜਿਹੜੇ ਕਿ ਹਿੰਦੂ ਲੋਕ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹੀਦੀ ਦਿੱਤੀ, ਸਨਾਤਨ ਵਾਲੇ, ਜੇ ਉਹ ਐਤਕੀ ਨਾਲ ਲੱਗ ਕੇ ਮਨਾ ਰਹੇ ਆ ਤੇ ਬਹੁਤ ਵੱਡੀ ਗੱਲ ਹੈ, ਚੰਗੀ ਗੱਲ ਹੈ।
ਮੈਸੇਜ ਜਿਹੜਾ ਜਾਏਗਾ।
ਹਾਂਜੀ, ਬੜੀ ਚੜ੍ਹਦੀ ਵਾਲੀ ਗੱਲ ਹੈ।
ਭਾਈ ਸਾਹਿਬ ਜੀ, ਪਹਿਲੀ ਵਾਰ ਚਮਕੌਰ ਸਾਹਿਬ ਦੀ ਪਾਵਨ ਧਰਤੀ ਤੇ ਅੱਲਾ ਯਾਰ ਖਾਂ ਜੋਗੀ ਦਾ ਸਰਬ ਧਰਮ ਸੰਮੇਲਨ ਕਰਵਾਇਆ ਗਿਆ।
ਦੇਖੋ, ਉਹਨਾਂ ਨੂੰ ਯਾਦ ਹਰ ਵੇਲੇ ਕੀਤਾ ਜਾਂਦਾ ਹੈ। ਕੋਈ ਸਮਾਗਮ ਹੁੰਦਾ ਹੈ, ਚਮਕੌਰ ਸਾਹਿਬ ਦੀ ਸਭਾ ਤੇ ਵੀ ਸਮਾਗਮ ਮਨਾਉਂਦੇ ਆਪਾਂ, ਸ਼ਹੀਦੀ ਜੋੜ ਮੇਲਾ ਨਾ, ਹੋਰ ਸਮਾਗਮ ਦੁਸਹਿਰੇ ਤੇ ਨਾਂ ਉਹਨਾਂ ਦਾ ਹਰ ਵਾਰੀ ਲਿਆ ਜਾਂਦਾ।
ਜੀ।
ਕਿਤੇ ਆਪਾਂ ਦੇਖ ਲਓ, ਇਤਿਹਾਸ ਦੇ ਵਿੱਚ ਨਾਂ ਆਉਂਦਾ, ਇੱਥੇ ਗੇਟ ਤੇ, ਵੱਡਾ ਜਿਹੜਾ ਗੇਟ ਹੈ, ਉੱਥੇ ਲਿਖਿਆ ਹੋਇਆ ਉਹਨਾਂ ਦੀ ਪੰਕਤੀ, ਕਿਉਂਕਿ ਉਹਨਾਂ ਦੀ ਯਾਦ 'ਚ ਇਹ, ਕਿਉਂਕਿ ਲੋਕ ਪੜ੍ਹਦੇ ਉਹਨਾਂ ਦੀ ਯਾਦ 'ਚ ਪੰਕਤੀ, ਤੇ ਉੱਥੇ ਉਹਨਾਂ ਨੂੰ ਪਤਾ ਲੱਗਦਾ ਵੀ ਯਾਰ ਕਿਹੜਾ ਜੋਗੀ ਅੱਲਾ ਯਾਰ ਖਾਨ ਸੀਗਾ, ਜਿਹਨੇ ਇੱਕ ਐਡਾ ਇਤਿਹਾਸ ਲਿਖਿਆ, ਐਡੇ ਵੱਡੇ ਕਵੀ ਸੀ ਜਿਹੜੇ, ਤੇ ਉਹਨਾਂ ਨੂੰ ਅੱਜ ਹੀ ਉਹਨਾਂ ਦਾ ਜਿਹੜਾ ਸਮਾਗਮ ਮਨਾਇਆ ਗਿਆ ਉਹਨਾਂ ਦੀ ਯਾਦ 'ਚ, ਬਹੁਤ ਚੜ੍ਹਦੀ ਕਲਾ ਵਾਲੀ ਗੱਲ ਆ। ਗਾਂਹ ਵੀ ਸਾਨੂੰ ਉਹਨਾਂ ਦੇ ਸਮਾਗਮ ਕਰਾਉਣੇ ਚਾਹੀਦੇ, ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਵੀ ਸਾਡਾ ਇਤਿਹਾਸ ਕਿਹਨੇ ਕਿਹਨੇ ਲਿਖਿਆ।
ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦੀ ਨੂੰ ਲੈ ਕੇ?
ਸਾਰੀ ਕੌਮ ਨੂੰ ਇਹੀ ਬੇਨਤੀ ਵੀ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਪੰਥ ਦੀ ਗੱਲ ਕਰੀਏ, ਕੌਮ ਦੀ ਗੱਲ ਕਰੀਏ, ਸਮੁੱਚੀ ਸੰਗਤ ਨੂੰ ਜੋੜੀਏ, ਕਿਉਂਕਿ ਚਾਰ ਵਰਨ ਕਾ ਏਕ ਰੂਪ ਦੇਖ ਕਰੂੰ ਮੈਂ ਆਪ। ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਵੀ ਚਾਰਾਂ ਵਰਨਾਂ ਦਾ ਇੱਕ ਰੂਪ ਕਰਨਾ ਹੈ। ਜਾਤ ਪਾਤ ਖਤਮ ਕਰਨੀ ਆ, ਧਰਮਾਂ ਨੂੰ ਆਪਾਂ ਨਹੀਂ ਵੜਨਾ, ਜਿਹੜਾ ਆਪਣੇ ਧਰਮ ਨੂੰ ਮੰਨਦਾ, ਪਰ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ ਹੈ, ਪੰਜਾਬ ਦੀ ਗੱਲ ਕਰਨੀ ਹੈ, ਤੇ ਸਾਰੇ ਇਕੱਠੇ ਹੋ ਕੇ ਆਪਾਂ 350 ਸਾਲਾ ਬਹੁਤ ਚੜ੍ਹਦੀ ਕਲਾ 'ਚ ਮਨਾਉਣਾ ਹੈ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਆਪ ਜੀ ਨੂੰ ਦੱਸਣਾ ਚਾਹੁੰਦੇ ਆ ਕਿ ਅੱਲਾ ਯਾਰ ਖਾਂ ਜੋਗੀ, ਅਕਸਰ ਉਹਨਾਂ ਦੀ ਅਸੀਂ ਪੰਕਤੀਆਂ ਪੜ੍ਹਦੇ ਹਾਂ ਕਿ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਗੋਬਿੰਦ ਕੀ ਤਾਰੀਫ ਹੋ, वो ਕਮ ਹੈ। ਇੱਕ ਪੰਕਤੀ ਉਹਨਾਂ ਦੀ ਇਹ ਸੀ ਕਿ बस एक तीर्थ है हिंद में यात्रा के लिए, कटाए बाप ने बच्चे यहाँ खुदा के लिए। ਇੱਦਾਂ ਦੀਆਂ ਪੰਕਤੀਆਂ ਅਸੀਂ ਅਕਸਰ ਅੱਲਾ ਯਾਰ ਖਾਂ ਜੋਗੀ ਦੀਆਂ ਪੜ੍ਹਦੇ ਹਾਂ ਤੇ ਇਹ ਉਹੀ ਅੱਲਾ ਯਾਰ ਖਾਂ ਜੋਗੀ ਨੇ ਜਿਨ੍ਹਾਂ ਦੀ ਅੱਜ ਨਿੱਘੀ ਯਾਦ ਨੂੰ ਸਮਰਪਿਤ ਸਰਬ ਧਰਮ ਸੰਮੇਲਨ ਚਮਕੌਰ ਸਾਹਿਬ ਦੀ ਪਾਵਨ ਧਰਤੀ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਕਰਵਾਇਆ ਜਾ ਰਿਹਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।